ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਆਸਾ ਰਾਗ ਦੇ ਅੰਦਰ ਬੜਾ ਪਿਆਰਾ ਬਚਨ ਸਾਡੇ ਨਾਲ ਸਾਂਝਾ ਕਰਦੇ ਆ। ਮਹਾਰਾਜ ਜੀ ਕਹਿੰਦੇ, ਸਤਯੁਗ, ਤ੍ਰੇਤਾ ਤੇ ਦਵਾਪਰ, ਇਹਨਾਂ ਤਿੰਨਾਂ ਯੁੱਗਾਂ ਨੂੰ ਸਾਰੀ ਸ੍ਰਿਸ਼ਟੀ ਵਿੱਚ ਸ੍ਰੇਸ਼ਟ ਕਰਕੇ ਮੰਨਿਆ ਗਿਆ, ਪਰ ਇਸ ਦੇ ਉਲਟ ਕਲਯੁਗ ਨੂੰ ਸਾਰਿਆਂ ਤੋਂ ਮਾੜਾ ਮੰਨਿਆ ਜਾਂਦਾ। ਮਹਾਰਾਜ ਜੀ ਕਹਿੰਦੇ, ਕੋਈ ਸਾਨੂੰ ਪੁੱਛੇ, ਅਸਲ ਵਿੱਚ ਕਲਯੁਗ ਸਾਰਿਆਂ ਦੇ ਵਿੱਚੋਂ ਸ੍ਰੇਸ਼ਟ ਤੇ ਉੱਤਮ ਹੈ। ਮਹਾਰਾਜ ਜੀ, ਉਹ ਕਿਉਂ? ਕਹਿੰਦੇ, ਕਿਉਂਕਿ ਕਲਯੁਗ ਦੇ ਅੰਦਰ ਜਿਹੜੀ ਗੁਰਬਾਣੀ ਹੈ, ਉਸ ਗੁਰਬਾਣੀ ਦੇ ਰਾਹੀਂ ਇਹ ਗੱਲ ਸਮੁੱਚੀ ਮਾਨਵਤਾ ਨੂੰ ਸਮਝਾ ਦਿੱਤੀ ਗਈ ਆ। ਜਿਹੜਾ ਬੰਦਾ ਦੋਸ਼ ਕਰੇਗਾ, ਅੰਤ ਸਮੇਂ ਦੋਸ਼ੀ ਮੰਨ ਕੇ ਸਜ਼ਾ ਵੀ ਰੱਬ ਦੇ ਘਰ ਚੋਂ ਉਹਨੂੰ ਮਿਲੇਗੀ। ਬੁਰਾ ਕਰਨ ਵਾਲੇ ਨੂੰ ਹੀ ਦੋਸ਼ੀ ਮੰਨਿਆ ਜਾਏਗਾ ਤੇ ਉਹਦੇ ਉੱਤੇ ਇਲਜ਼ਾਮ ਸਿੱਧ ਕਰਕੇ ਪਰਮਾਤਮਾ ਦੇ ਘਰ ਦੇ ਵਿੱਚ ਉਹਨੂੰ ਦੋਸ਼ੀ ਮੰਨ ਕੇ ਸਜ਼ਾ ਦਿੱਤੀ ਜਾਏਗੀ। ਮਹਾਰਾਜ ਨੇ ਬਚਨ ਕਹੇ, ਕਹਿੰਦੇ, ਸਤਜੁਗ ਤ੍ਰੇਤਾ ਦਵਾਪਰ ਭਣੀਐ, ਕਲਯੁਗ ਉਤਮੋ ਜੁਗਾ ਮਾਹੇ, ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਐ ਕਿਸੇ ਥਾਏ। ਜਦੋਂ ਇਹਦੇ ਸੰਦਰਭ ਵਿੱਚ ਗੁਰਬਾਣੀ 'ਚ ਅਸੀਂ ਹੋਰ ਬਚਨ ਪੜਾਂਗੇ ਤਾਂ ਬਾਬਾ ਕਬੀਰ ਜੀ ਦਾ ਬਚਨ, ਬਾਬਾ ਕਬੀਰ ਜੀ ਕਹਿੰਦੇ, ਬੰਦਾ ਠੱਗੀਆਂ ਮਾਰ ਕੇ, ਧੋਖਾ ਕਰਕੇ, ਬੇਈਮਾਨੀ ਕਰਕੇ ਘਰੇ ਪੈਸਾ ਲੈ ਕੇ ਆਉਂਦਾ। ਇਹ ਠੀਕ ਆ ਭਾਈ, ਬੇਈਮਾਨੀ ਦਾ ਪੈਸਾ, ਠੱਗੀਆਂ ਦਾ ਪੈਸਾ ਬੰਦੇ ਨੂੰ ਦਿਨੋਂ ਦਿਨ ਬਹੁਤ ਵੱਡਾ ਕਰ ਦਿੰਦਾ, ਉਸ ਪੈਸੇ ਨਾਲ ਬੰਦੇ ਦੀ ਤਰੱਕੀ ਬਹੁਤ ਹੁੰਦੀ ਆ। ਪਰ ਬਾਬਾ ਕਬੀਰ ਜੀ ਕਹਿੰਦੇ, ਗਲਤ ਕੰਮ ਕਰਕੇ ਘਰੇ ਪੈਸਾ ਲੈ ਕੇ ਆਉਣ ਵਾਲਿਆ, ਇਹ ਗੱਲ ਜ਼ਿੰਦਗੀ 'ਚ ਯਾਦ ਰੱਖੀਂ, ਲੇਖਾ ਤੈਨੂੰ ਇਕੱਲੇ ਨੂੰ ਦੇਣਾ ਪਏਗਾ, ਉਹਦੇ ਵਿੱਚ ਤੇਰੇ ਪਰਿਵਾਰ ਨੇ ਸ਼ਾਮਲ ਕੋਈ ਨਹੀਂ ਹੋਣਾਗਾ। ਬਾਬਾ ਕਬੀਰ ਜੀ ਦੇ ਬਚਨ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਜਦੋਂ ਇਸ ਸੰਦਰਭ 'ਚ ਅਸੀਂ ਆਸਾ ਦੀ ਵਾਰ ਦੇ ਬਚਨ ਪੜਾਂਗੇ ਤਾਂ ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪੜਿਆ ਹੋਵੇ ਗੁਨਹਿਗਾਰ ਤਾਂ ਓਮੀ ਸਾਧ ਨਾ ਮਾਰੀਐ, ਜਿਹਾ ਘਾਲੇ ਘਾਲਣਾ ਤੇ ਵੇਹੋ ਨਾਉ ਪਚਾਰੀਐ। ਜਪਜੀ ਸਾਹਿਬ ਦੇ ਅੰਦਰ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਸੰਸਾਰ ਦੀਆਂ ਅਦਾਲਤਾਂ ਦਾ ਇਨਸਾਫ ਹੋ ਰਿਹਾ, ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਰੱਬ ਦੀ ਅਦਾਲਤ ਦਾ ਇਨਸਾਫ ਬੜਾ ਕਮਾਲ ਆ। ਕਿਹੜਾ ਦਿਨ ਸੀ, ਕਿਹੜਾ ਮਾੜਾ ਕਰਮ ਕੀਤਾ, ਕਿਹੜੇ ਸਮੇਂ ਮਾੜਾ ਕਰਮ ਕੀਤਾ, ਰੱਬ ਨੇ ਪ੍ਰੂਫ ਦੇ ਆਧਾਰ ਤੇ ਤੇਰੇ ਨਾਲ ਗੱਲਬਾਤ ਕਰਨੀ ਆ। ਇਸ ਕਰਕੇ ਸੰਭਲ ਕੇ ਚੱਲਣ ਦਾ ਯਤਨ ਕਰ। ਇਸ ਸੰਦਰਭ 'ਚ ਇੱਕ ਗਾਥਾ ਤੁਹਾਡੇ ਨਾਲ ਸਾਂਝੀ ਕਰਾਂ। ਕਹਿੰਦੇ ਇੱਕ ਸਾਧੂ ਰਸਤੇ ਵਿੱਚ ਤੁਰਿਆ ਆ ਰਿਹਾ ਹੈ। ਇੱਕ ਚੋਰਹਾ ਰੋਜ਼ ਉਸ ਜੰਗਲੀ ਰਸਤੇ ਦੇ ਉੱਤੇ ਸਵੇਰ ਤੋਂ ਲੈ ਕੇ ਖੜ੍ਹ ਜਾਂਦਾ, ਆਏ ਗਏ ਰਾਹਗੀਰ ਨੂੰ ਲੁੱਟਦਾ, ਲੁੱਟੇ ਹੋਏ ਸਮਾਨ ਦੇ ਨਾਲ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ। ਇੱਕ ਦਿਨ ਸਵੇਰੇ ਆਣ ਕੇ ਬੈਠ ਗਿਆ, ਦੁਪਹਿਰ ਲੰਘ ਗਈ, ਸ਼ਾਮ ਦਾ ਸਮਾਂ ਲੰਘ ਗਿਆ, ਪਰ ਕੋਈ ਵੀ ਰਾਹਗੀਰ ਨਾ ਆਇਆ। ਸੋਚਦਾ, ਅੱਜ ਲੱਗਦਾ ਖਾਲੀ ਹੱਥ ਘਰੇ ਵਾਪਸ ਜਾਣਾ ਪਏਗਾ।
ਇੰਨੇ ਚਿਰ ਨੂੰ ਇੱਕ ਸਾਧੂ ਆਇਆ, ਸਾਧੂ ਦਾ ਰਸਤਾ ਰੋਕ ਕੇ ਖੜ੍ਹ ਗਿਆ। ਕਹਿੰਦਾ, ਸਾਧੂ ਜੀ, ਜੋ ਕੁਝ ਤੁਹਾਡੇ ਕੋਲ ਹੈ ਸਭ ਕੁਝ ਕੱਢ ਕੇ ਮੇਰੇ ਹਵਾਲੇ ਕਰ ਦਿਓ। ਸਾਧੂ ਕਹਿੰਦਾ, ਭਾਈ ਤੂੰ ਕੌਣ? ਕਹਿੰਦਾ, ਜੀ ਮੈਂ ਲੁਟੇਰਾ, ਮੇਰਾ ਕੰਮ ਇਸ ਰਸਤੇ ਵਿੱਚ ਖੜ੍ਹ ਕੇ ਆਏ ਗਏ ਰਾਹਗੀਰ ਨੂੰ ਲੁੱਟਣਾ ਤੇ ਉਸ ਲੁੱਟ ਦੇ ਸਮਾਨ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ। ਸਾਧੂ ਬੜਾ ਸਿਆਣਾ ਸੀ, ਕਿਉਂਕਿ ਵੇਖੋ ਗੁਰਬਾਣੀ ਨੇ ਇਸ ਸੰਦਰਭ ਵਿੱਚ ਬਚਨ ਬੜਾ ਪਿਆਰਾ ਕਿਹਾ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਸਾਧੂ ਦਾ ਕੰਮ ਹੀ ਮਨੁੱਖ ਨੂੰ ਸੰਸਾਰ ਤੋਂ ਤੋੜ ਕੇ ਨਿਰੰਕਾਰ ਨਾਲ ਜੋੜਨਾ। ਸਾਧੂ ਕਹਿੰਦਾ, ਜਿਨ੍ਹਾਂ ਵਾਸਤੇ ਸਭ ਕੁਝ ਕਰ ਰਿਹਾ, ਕਿ ਜਦੋਂ ਰੱਬ ਦੇ ਘਰ 'ਚ ਤੇਰਾ ਲੇਖਾ ਜੋਖਾ ਹੋਏਗਾ, ਉਹ ਤੇਰੇ ਇਸ ਲੇਖੇ ਜੋਖੇ ਵਿੱਚ ਸ਼ਾਮਲ ਹੋਣਗੇ? ਕਹਿੰਦਾ, ਜੀ ਇਸ ਸੰਦਰਭ ਵਿੱਚ ਮੈਨੂੰ ਕੋਈ ਜਾਣਕਾਰੀ ਨਹੀਂ। ਸਾਧੂ ਕਹਿੰਦਾ, ਜਾਂ ਫਿਰ ਪਰਿਵਾਰ ਤੋਂ ਪੁੱਛ ਕੇ ਆ। ਕਹਿੰਦਾ, ਜੀ ਤੁਸੀਂ ਚਲੇ ਜਾਓਗੇ ਮੇਰੇ ਜਾਣ ਤੋਂ ਬਾਅਦ? ਸਾਧੂ ਕਹਿੰਦਾ, ਨਹੀਂ ਭਾਈ, ਸਾਧੂ ਲੋਕਾਂ ਤੇ ਵਿਸ਼ਵਾਸ ਕਰ, ਮੈਂ ਇੱਥੇ ਬੈਠਾ ਆ, ਤੂੰ ਜਾ ਕੇ ਆਪਣੇ ਘਰੋਂ ਪੁੱਛ ਕੇ ਆ। ਘਰੇ ਗਿਆ, ਮਾਂ ਬਾਪ ਨੂੰ ਕਹਿੰਦਾ, ਮੈਂ ਤੁਹਾਡੇ ਵਾਸਤੇ ਠੱਗੀਆਂ ਦਾ ਪੈਸਾ ਲੈ ਕੇ ਆਉਣਾ, ਬੇਈਮਾਨੀ ਦਾ ਪੈਸਾ ਲੈ ਕੇ ਆਉਣਾ, ਚੋਰੀ ਦਾ ਪੈਸਾ ਲੈ ਕੇ ਆਉਣਾ, ਜਦੋਂ ਰੱਬ ਦੇ ਘਰ 'ਚ ਮੇਰਾ ਲੇਖਾ ਜੋਖਾ ਹੋਏਗਾ ਉਹਦੇ 'ਚ ਹਿਸਾਬ ਕਿਤਾਬ ਦਿਓਗੇ? ਕਹਿੰਦੇ, ਨਹੀਂ ਬੇਟਾ, ਵੇਖ, ਜਿੱਦਣ ਤੂੰ ਛੋਟਾ ਸੀ ਉਦਣ ਤੇਰੇ ਖਾਣ ਦਾ ਪਹਿਨਣ ਦਾ ਪ੍ਰਬੰਧ ਅਸੀਂ ਕਰਦੇ ਸੀ, ਅੱਜ ਅਸੀਂ ਬਜ਼ੁਰਗੀ ਵਿੱਚ ਚਲੇ ਗਏ ਹਾਂ, ਅਸੀਂ ਕਮਾ ਖਾ ਨਹੀਂ ਸਕਦੇ, ਅਸੀਂ ਤਾਂ ਤੇਰੇ ਕੋਲੋਂ ਖਾਣਾ, ਚਾਹੇ ਚੋਰੀ ਦਾ ਪੈਸਾ ਲੈ ਕੇ ਆ ਤੇ ਚਾਹੇ ਇਮਾਨਦਾਰੀ ਦਾ ਲੈ ਕੇ ਆ। ਘਰ ਵਾਲੀ ਕੋਲੇ ਗਿਆ, ਘਰ ਵਾਲੀ ਨੇ ਕਿਹਾ, ਵੇਖੋ ਜੀ, ਮੇਰੇ ਮਾਂ ਬਾਪ ਨੇ ਮੈਨੂੰ ਤੁਹਾਡੇ ਲੜ ਲਾ ਦਿੱਤਾ, ਮੈਂ ਤਾਂ ਤਨ ਤੇ ਪਹਿਨਣ ਵਾਸਤੇ ਮੈਨੂੰ ਕੱਪੜਾ ਚਾਹੀਦਾ, ਖਾਣ ਵਾਸਤੇ ਭੋਜਨ ਚਾਹੀਦਾ, ਚਾਹੇ ਇਮਾਨਦਾਰੀ ਦੇ ਪੈਸੇ ਨਾਲ ਲੈ ਕੇ ਆਓ ਤੇ ਚਾਹੇ ਚੋਰੀ ਦੇ ਪੈਸੇ ਨਾਲ ਲੈ ਕੇ ਆਓ। ਬੱਚਿਆਂ ਕੋਲੇ ਗਿਆ, ਉਹਨਾਂ ਨੇ ਵੀ ਇਹੀ ਜਵਾਬ ਦਿੱਤਾ। ਵਾਪਸ ਆ ਗਿਆ, ਸਾਧੂ ਨੂੰ ਆਣ ਕੇ ਕਹਿੰਦਾ, ਸਾਧੂ ਜੀ ਤੁਸੀਂ ਬਿਲਕੁਲ ਸੱਚ ਕਹਿੰਦੇ ਪਏ ਹੋ, ਜਿਨ੍ਹਾਂ ਵਾਸਤੇ ਬੰਦਾ ਸਾਰੀ ਉਮਰ ਪਾਪ ਕਰਦਾ ਉਹ ਅੰਤ ਸਮੇਂ ਬੰਦੇ ਦੇ ਨਾਲ ਕੋਈ ਨਹੀਂ ਜਾਂਦੇਗੇ। ਉਸ ਸਾਧੂ ਦੀ ਸੰਗਤ ਨੇ ਉਸ ਚੋਰ ਨੂੰ ਐਸਾ ਬਦਲਿਆ, ਉਹ ਚੋਰ ਇੰਨਾ ਕੁ ਰੱਬ ਦੇ ਨੇੜੇ ਹੋ ਗਿਆ, ਅੱਜ ਉਸ ਚੋਰ ਨੇ ਇਸ ਦੁਨੀਆ ਦੇ ਵਿੱਚ ਭਗਵਾਨ ਬਾਲਮੀਕ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ। ਸੱਚ ਹੈ। ਮਹਾਰਾਜ ਨੇ ਕਿਹਾ, ਇਸ ਗੱਲ ਨੂੰ ਸਮਝਣ ਦਾ ਯਤਨ ਕਰੋ, ਜੋ ਤੁਸੀਂ ਕਰਦੇ ਹੋ ਉਹ ਤੁਹਾਨੂੰ ਲੇਖਾ ਦੇਣਾ ਪਏਗਾ, ਹੋਰ ਕੋਈ ਤੁਹਾਡੇ ਲੇਖੇ ਦੇ ਵਿੱਚ ਸ਼ਾਮਲ ਨਹੀਂ ਹੋਏਗਾ। ਤਾਂ ਹੀ ਉਹ ਮਹਾਰਾਜ ਜੀ ਕਹਿੰਦੇ ਆ, ਸਤਜੁਗ ਤ੍ਰੇਤਾ ਦੁਆਪਰ ਭਣੀਐ, ਕਲਯੁਗ ਉਤਮੋ ਜੁਗਾ ਮਾਹੇ, ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਐ ਕਿਸੇ ਥਾਂ।